ਅੱਜ ਆਪਾਂ ਜਾਣਦੇ ਹਾਂ ਹਾਕੀ ਖੇਡ ਦੇ ਬਾਰੇ ਵਿੱਚ ਇਹਦਾ ਇਤਿਹਾਸ ਕੀ ਹੈ ਅਤੇ 2024 ਪੈਰਿਸ ਓਲੰਪਿਕ ਦੇ ਵਿੱਚ ਜਿਹੜਾ ਭਾਰਤ ਨੂੰ ਇਸ ਵਿੱਚ ਬ੍ਰੌਂਜ਼ ਮੈਡਲ ਮਿਲਿਆ ਹੈ, ਪਹਿਲਾਂ ਦੀ ਭਾਰਤ ਦੀ ਸਥਿਤੀ ਹੁਣ ਤੱਕ ਕੀ ਰਹੀ ਹੈ, ਕਿਉਂਕਿ ਓਲੰਪਿਕ ਜਿੱਤਣ ਤੋਂ ਬਾਅਦ ਇਹਦੀ ਹਿਸਟਰੀ ਆਪਣੇ ਲਈ ਪੜ੍ਹਨੀ ਜ਼ਰੂਰੀ ਹੋ ਜਾਂਦੀ ਆ। ਹਾਂਜੀ, ਆਜੋ। ਸੋ ਹਾਕੀ ਦੇ ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ ਹਾਕੀ ਨੂੰ ਵਿਸ਼ਵ ਦੀ ਸਭ ਤੋਂ ਪੁਰਾਣੀ ਖੇਡ ਮੰਨਿਆ ਜਾਂਦਾ ਹੈ। ਪੁਰਾਣੀ ਖੇਡ ਹੈ ਜੀ। ਇਤਿਹਾਸਕਾਰਾਂ ਦੇ ਅਨੁਸਾਰ ਪਰਸ਼ੀਆ ਦੇ ਵਿੱਚ ਇਹ ਖੇਡ 2000 ਈਸਾ ਪੂਰਵ ਵਿੱਚ ਖੇਡੀ ਜਾਂਦੀ ਰਹੀ ਹੈ। ਪਰਸ਼ੀਆ ਦੇ ਵਿੱਚ 2000 ਈਸਾ ਪੂਰਵ ਦੇ ਵਿੱਚ ਜਿਹੜੀ ਇਹ ਖੇਡ ਖੇਡੀ ਜਾਂਦੀ ਮੰਨੀ ਗਈ ਆ, ਜੋ ਬਾਅਦ ਵਿੱਚ ਯੂਨਾਨ, ਰੋਮ ਅਤੇ ਫਰਾਂਸ ਵਿੱਚ ਵੀ ਖੇਡੀ ਜਾਣ ਲੱਗੀ। ਹਾਂਜੀ, ਸੰਨ 1922 ਈਸਵੀ ਵਿੱਚ ਏਥਨਜ਼ ਵਿਖੇ ਹੋਈ ਇੱਕ ਖੋਜ ਅਨੁਸਾਰ ਹਾਕੀ ਨਾਲ ਮਿਲਦੀ ਜੁਲਦੀ ਇੱਕ ਕਿਸਮ ਦੀ ਖੂੰਡੀ ਦੀ ਖੇਡ ਪੂਰਬ ਵਿੱਚ ਲਗਭਗ 514 ਤੋਂ 449 ਈਸਾ ਪੂਰਬ ਵਿੱਚ ਖੇਡੀ ਜਾਂਦੀ ਮੰਨੀ ਗਈ ਆ। ਇੱਕ ਖੋਜ ਹੋਈ ਜੀ, ਏਥਨਜ਼ ਵਿੱਚ ਹੋਈ, 1992 ਈਸਵੀ ਵਿੱਚ ਹੋਈ ਸੀ ਇਹ ਖੋਜ, ਤੇ ਉਹਦੇ ਅਨੁਸਾਰ ਜਿਹੜਾ ਸਿੱਟਾ ਨਿਕਲਿਆ, ਜਿਹੜਾ ਨਤੀਜਾ ਨਿਕਲਿਆ, ਉਹ ਇਹ ਮੰਨਿਆ ਗਿਆ ਕਿ 514 ਤੋਂ ਲੈ ਕੇ 449 ਈਸਵੀ ਈਸਾ ਪੂਰਵ ਤੱਕ ਇਹ ਖੇਡ ਖੇਡੀ ਜਾਂਦੀ ਰਹੀ ਹੈ। ਇਹਦੇ ਸਬੂਤ ਕੀ ਮਿਲੇ ਨੇ ਉਹਨਾਂ ਨੂੰ? ਦਰਵਾਜ਼ਿਆਂ ਤੇ ਕੰਧਾਂ ਦੇ ਉੱਪਰ ਜਿਹੜੀਆਂ ਕੁਝ ਤਸਵੀਰਾਂ ਉੱਕਰੀਆਂ ਹੋਈਆਂ ਮਿਲੀਆਂ ਉਹਨਾਂ ਨੂੰ, ਉਹ ਚਿੱਤਰਾਂ ਦੇ ਵਿੱਚੋਂ ਪਤਾ ਲੱਗਦਾ ਕਿ ਹਾਕੀ ਵਰਗੀ ਕੋਈ ਖੇਡ ਇੰਨਾ ਸਮਾਂ ਪਹਿਲਾਂ ਖੇਡੀ ਜਾਂਦੀ ਰਹੀ ਆ। ਹਾਂਜੀ, ਸੋ ਸਬੂਤਾਂ ਤੋਂ ਸਾਨੂੰ ਇਹ ਵੀ ਪਤਾ ਲੱਗਦਾ ਕਿ ਅਮਰੀਕਨ ਅਤੇ ਭਾਰਤੀ ਕਬੀਲਿਆਂ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਇਹ ਖੇਡ ਸਦੀਆਂ ਤੋਂ ਖੇਡੀ ਜਾਂਦੀ ਆ। ਮੁੱਕਦੀ ਗੱਲ ਇਹ ਹੈ ਜੀ ਕਿ ਇਹਦੇ ਇਤਿਹਾਸ ਦਾ ਕੋਈ ਸਪਸ਼ਟ ਨਹੀਂ ਪਤਾ। ਵੈਸੇ ਤਾਂ ਜਿਹੜੀਆਂ ਬਹੁਤ ਪੁਰਾਤਨ ਸਮੇਂ ਤੋਂ ਕੋਈ ਖੇਡਾਂ, ਕੋਈ ਵੀ ਸੱਭਿਆਚਾਰ ਹੋ ਗਿਆ ਹੈ ਨਾ, ਜਦੋਂ ਉਹ ਵਿਕਸਿਤ ਹੁੰਦਾ ਤਾਂ ਉਹਦਾ ਆਪਾਂ ਇੱਕ ਓਰੀਜਨ ਪੁਆਇੰਟ ਨਹੀਂ ਲੱਭ ਸਕਦੇ ਹੁੰਦੇ ਕਿ ਹਾਂਜੀ ਉਹ ਇਸ ਤਰੀਕ ਨੂੰ ਹੀ ਸ਼ੁਰੂ ਹੋਈ ਹੋਵੇ, ਕਿਉਂਕਿ ਹੌਲੀ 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 ਹਰ ਚੀਜ਼ ਵਿਕਸਿਤ ਹੁੰਦੀ ਆ। ਸੋ ਅਮਰੀਕਾ ਅਤੇ ਭਾਰਤੀ ਕਬੀਲਿਆਂ ਵਿੱਚ ਇਹ ਕਿਸੇ ਨਾ ਕਿਸੇ ਰੂਪ ਵਿੱਚ ਖੇਡੀ ਜਾਣ ਦੇ ਜਿਹੜੇ ਸਾਨੂੰ ਸਬੂਤ ਨੇ ਉਹ ਮਿਲਦੇ ਨੇ। ਜਿਹੜੀ ਅਜੋਕੀ ਹਾਕੀ ਆ, ਇਹ ਲਗਭਗ ਕਹਿੰਦੇ ਜੀ 19ਵੀਂ ਸਦੀ ਦੇ ਅੱਧ ਤੋਂ ਇੰਗਲੈਂਡ ਦੇ ਕੁਝ ਕਲੱਬਾਂ ਵਿੱਚ ਵਿਕਸਿਤ ਹੋਣੀ ਸ਼ੁਰੂ ਹੋਈ ਸੀ, ਜਿਹੜੀ ਹੌਲੀ ਹੌਲੀ ਮਾਡਰਨ ਹੁੰਦੀ ਹੋਈ ਅੱਜ ਸਾਡੇ ਕੋਲ ਅੱਜ ਦੇ ਸਮੇਂ ਇੱਕ ਪ੍ਰੋਪਰ ਖੇਡ ਦੇ ਜਿਹੜੇ ਨਿਯਮ ਨੇ ਸਾਰਾ ਕੁਝ ਉਹ ਬਣ ਚੁੱਕੀ ਹੈ। ਸੋ 19ਵੀਂ ਸਦੀ ਦੇ ਅੱਧ ਤੋਂ ਇੰਗਲੈਂਡ ਦੇ ਕੁਝ ਕਲੱਬਾਂ ਤੋਂ ਵਿਕਸਿਤ ਹੋਣੀ ਸ਼ੁਰੂ ਹੋਈ ਸੀ, ਜਿਹਦੇ ਵਿੱਚ ਇਹਦੇ ਕੁਝ ਨਿਯਮ ਬਣਾਏ ਗਏ ਸਨ।
ਇਸ ਸਮੇਂ ਹਾਕੀ ਦੀ ਖੇਡ ਦੇ ਵਿਕਾਸ ਦਾ ਅਹਿਮ ਪੜਾਅ ਵਿੰਬਲਡਨ ਕਲੱਬ 1883 ਦਾ ਬਣਨਾ ਸੀ। ਜਿਹੜੀ ਅੱਜ ਦੇ ਸਮੇਂ ਖੇਡੀ ਜਾਂਦੀ ਇੱਕ ਹਾਕੀ ਜੀ, ਇਹਦਾ ਪਹਿਲਾ ਪੜਾਅ ਸੀ ਜਿਹੜਾ ਉਹ ਇਹ ਸੀ ਕਿ ਵਿੰਬਲਡਨ ਦੇ ਵਿੱਚ ਇੱਕ ਕਲੱਬ ਬਣਿਆ ਸੀ 1883 ਈਸਵੀ ਦੇ ਵਿੱਚ, ਹਾਕੀ ਨਾਲ ਸੰਬੰਧਿਤ ਉਹ ਕਲੱਬ ਸੀ। ਵਿੰਬਲਡਨ ਦਾ ਟੈਨਿਸ ਨਾਲ ਵੀ ਸੰਬੰਧ ਆ, ਉਧਰਲੇ ਪਾਸੇ ਆਪਾਂ ਇਹ ਹਾਕੀ ਦੀ ਗੱਲ ਕਰ ਰਹੇ ਹਾਂ ਜੀ ਆਪਾਂ ਇੱਥੇ। ਹਾਂਜੀ, ਅਜੋਕੀ ਹਾਕੀ ਦਾ ਅਸਲ ਮੁੱਢ 18 ਜਨਵਰੀ 1886 ਈਸਵੀ ਨੂੰ ਲੰਡਨ ਵਿੱਚ ਹਾਕੀ ਐਸੋਸੀਏਸ਼ਨ ਬਣਨ ਅਤੇ ਖੇਡ ਦੇ ਨਿਯਮ ਬਣਾਉਣ ਨਾਲ ਹੋਇਆ। ਇਹ ਉਹ ਸਮਾਂ ਜੀ ਜਦੋਂ ਹਾਕੀ ਐਸੋਸੀਏਸ਼ਨ ਬਣੀ ਸੀ ਜੀ ਲੰਡਨ ਦੇ ਵਿੱਚ, ਕਿਉਂਕਿ ਇੱਥੋਂ ਫਿਰ ਨਿਯਮ ਹੋਰ ਵਧੀਆ ਢੰਗ ਨਾਲ ਬਣਨੇ ਸ਼ੁਰੂ ਹੋ ਗਏ ਹਨਾ, ਤਾਂ ਕਰਕੇ ਅਜੋਕੀ ਜਿਹੜੀ ਹਾਕੀ ਆ ਉਹ ਇਹਨਾਂ ਪੜਾਵਾਂ ਦੇ ਵਿੱਚੋਂ ਹੋ ਕੇ ਗੁਜ਼ਰਦੀ ਗੁਜ਼ਰਦੀ ਅਜੋਕੇ ਸਮੇਂ ਦੀ ਹਾਕੀ ਬਣੀ ਹੈ। ਆ ਇੰਪੋਰਟੈਂਟ ਫੈਕਟ ਆ ਜੀ। ਹਾਂਜੀ, ਇਹ ਜਿਹੜਾ ਇੰਪੋਰਟੈਂਟ ਫੈਕਟ ਆ ਉਹ ਇਹ ਆ ਕਿ ਸੰਨ 1895 ਈਸਵੀ ਦੇ ਵਿੱਚ, ਧਿਆਨ ਰੱਖਿਓ ਜੀ, ਸੰਨ 1895 ਈਸਵੀ ਦੇ ਵਿੱਚ ਪਹਿਲਾ ਅੰਤਰਰਾਸ਼ਟਰੀ ਮੈਚ ਇੰਗਲੈਂਡ ਅਤੇ ਆਇਰਲੈਂਡ ਦੇ ਵਿਚਕਾਰ ਖੇਡਿਆ ਗਿਆ ਸੀ ਜੀ। 1895 ਈਸਵੀ ਦੇ ਵਿੱਚ ਪਹਿਲਾ ਅੰਤਰਰਾਸ਼ਟਰੀ ਮੈਚ ਇੰਗਲੈਂਡ ਅਤੇ ਆਇਰਲੈਂਡ ਦੇ ਵਿੱਚ ਖੇਡਿਆ ਗਿਆ ਸੀ। 1900 ਈਸਵੀ ਦੇ ਵਿੱਚ ਅੰਤਰਰਾਸ਼ਟਰੀ ਹਾਕੀ ਬੋਰਡ ਹੋਂਦ ਵਿੱਚ ਆਇਆ। ਅੰਤਰਰਾਸ਼ਟਰੀ ਹਾਕੀ ਬੋਰਡ ਕਦੋਂ ਹੋਂਦ ਵਿੱਚ ਆਇਆ ਜੀ? ਇਹ ਆਇਆ 1900 ਦੇ ਵਿੱਚ। ਇਸ ਅੰਤਰਰਾਸ਼ਟਰੀ ਹਾਕੀ ਬੋਰਡ ਦੇ ਪਹਿਲੇ ਜਿਹੜੇ ਦੇਸ਼ ਮੈਂਬਰ ਸੀ ਉਹਨਾਂ ਵਿੱਚ ਇੰਗਲੈਂਡ ਸੀ, ਆਇਰਲੈਂਡ ਸੀ, ਵੇਲਜ਼ ਸੀ ਅਤੇ ਸਕਾਟਲੈਂਡ ਸੀ। ਜਿਵੇਂ ਅੱਜ ਦੇ ਸਮੇਂ 'ਚ ਪੂਰੀ ਦੁਨੀਆ ਦਾ ਇੱਕ ਹਾਕੀ ਫੈਡਰੇਸ਼ਨ ਬਣੀ ਹੋਈ ਆ, ਇਹ ਉਸ ਸਮੇਂ ਦੀ ਗੱਲ ਨਹੀਂ, ਉਹਦਾ ਓਰੀਜਨ ਹੋ ਰਿਹਾ ਨਾ ਅੰਤਰਰਾਸ਼ਟਰੀ ਹਾਕੀ ਬੋਰਡ ਦਾ। ਚਾਰ ਕੁ ਦੇਸ਼ਾਂ ਨੇ ਮਿਲ ਕੇ ਜਿਹੜਾ ਅੰਤਰਰਾਸ਼ਟਰੀ ਹਾਕੀ ਬੋਰਡ ਬਣਾਇਆ ਸੀ। ਹਾਂਜੀ, ਸੰਨ 1924 ਵਿੱਚ ਸਾਰੇ ਬਰਤਾਨਵੀ ਕਾਮਨਵੈਲਥ ਦੇਸ਼ ਅਤੇ ਸੰਯੁਕਤ ਰਾਸ਼ਟਰ ਨੇ ਮਿਲ ਕੇ ਫਿਰ ਅੰਤਰਰਾਸ਼ਟਰੀ ਹਾਕੀ ਫੈਡਰੇਸ਼ਨ ਬਣਾਈ। ਹਾਂਜੀ, ਫਿਰ 24 ਦੇ ਵਿੱਚ ਇਹਦਾ ਹੋਰ ਵਿਸਤਾਰ ਹੋਇਆ। ਇਸ ਜਿਹੜੀ ਅੰਤਰਰਾਸ਼ਟਰੀ ਹਾਕੀ ਬੋਰਡ ਸੀ ਉਹਦਾ ਫਿਰ ਨਵਾਂ ਜਿਹੜਾ ਵਿਸਤਾਰ ਹੋਇਆ ਉਹਦਾ ਕੀ ਨਾਮ ਬਣ ਗਿਆ? ਅੰਤਰਰਾਸ਼ਟਰੀ ਹਾਕੀ ਫੈਡਰੇਸ਼ਨ। ਇਹਦੇ ਵਿੱਚ ਕਾਮਨਵੈਲਥ ਦੇਸ਼ ਵੀ ਅਤੇ ਸੰਯੁਕਤ ਰਾਸ਼ਟਰ ਦੇ ਦੇਸ਼ ਵੀ ਸਨ। ਹਾਕੀ ਨੂੰ ਸਭ ਤੋਂ ਪਹਿਲਾਂ olympic ਖੇਡਾਂ ਵਿੱਚ ਕਦੋਂ ਖੇਡਿਆ ਗਿਆ ਜੀ? 1908। ਸਭ ਤੋਂ ਪਹਿਲਾਂ ਖੇਡਿਆ ਗਿਆ 1908 ਵਿੱਚ। ਉਸ ਤੋਂ ਬਾਅਦ ਖੇਡਿਆ ਗਿਆ 1920 ਦੇ ਵਿੱਚ, ਹੈ ਨਾ, ਦੋ ਵਾਰ ਇਹਨੂੰ ਸ਼ਾਮਲ ਕੀਤਾ ਗਿਆ। ਅਤੇ ਅਗਲੀ ਗੱਲ ਹੈ ਜੀ 1928 ਈਸਵੀ ਤੋਂ ਦੋ ਵਾਰ ਖੇਡਿਆ ਗਿਆ ਸੀ ਪਹਿਲਾਂ, ਉਸ ਤੋਂ ਬਾਅਦ 1928 ਈਸਵੀ ਤੋਂ ਹੁਣ ਤੱਕ ਇਹ ਲਗਾਤਾਰ olympic ਖੇਡਾਂ ਦੇ ਵਿੱਚ ਖੇਡੀ ਜਾ ਰਹੀ ਆ। ਇਹ ਖੇਡ 1928 ਈਸਵੀ ਤੋਂ ਬਾਅਦ ਹੁਣ ਤੱਕ ਲਗਾਤਾਰ ਖੇਡੀ ਜਾ ਰਹੀ ਆ।
ਹਾਂਜੀ, ਭਾਰਤ ਦੀ ਹਾਕੀ ਦੀ ਗੱਲ ਕਰੀਏ, ਭਾਵੇਂ ਕਹਿੰਦੇ ਭਾਰਤ ਵਿੱਚ ਪ੍ਰਾਚੀਨ ਸਮੇਂ ਤੋਂ ਹੀ ਹਾਕੀ ਕਿਸੇ ਨਾ ਕਿਸੇ ਰੂਪ ਵਿੱਚ ਖੇਡੀ ਜਾਂਦੀ ਰਹੀ ਸੀ, ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ, ਪਰ ਨਿਯਮਬੱਧ ਹਾਕੀ ਭਾਰਤ ਵਿੱਚ ਅੰਗਰੇਜ਼ਾਂ ਦੁਆਰਾ ਬਰਤਾਨੀਆ ਤੋਂ ਆਈ। ਪਹਿਲਾਂ ਖੇਡੀ ਜਾਂਦੀ ਸੀ ਰੈਂਡਮਲੀ ਪਿੰਡਾਂ ਦੇ ਵਿੱਚ, ਹੈ ਨਾ, ਕੋਈ ਰੂਲ ਨਹੀਂ, ਕੋਈ ਰੈਗੂਲੇਸ਼ਨ ਨਹੀਂ, ਜਿਹੜੇ ਖਿਡਾਰੀ ਨੇ ਉਹ ਮੌਕੇ 'ਤੇ ਆਪਣੇ ਰੂਲ ਬਣਾ ਲੈਂਦੇ ਸੀ ਤੇ ਉਹ ਖੇਡ ਖੇਡੀ ਜਾਂਦੇ ਸੀ। ਜਿਹੜੀ ਅੱਜ ਦੀ ਨਿਯਮਬੱਧ ਖੇਡ ਆ, ਨਿਯਮ ਹੁੰਦੇ ਨੇ, ਰੂਲਸ ਹੁੰਦੇ ਨੇ, ਉਹ ਕਹਿੰਦੇ ਜੀ ਅੰਗਰੇਜ਼ਾਂ ਦੁਆਰਾ ਭਾਰਤ ਵਿੱਚ ਲਿਆਂਦੀ ਗਈ ਜਾਂ ਅੰਗਰੇਜ਼ਾਂ ਦੁਆਰਾ ਭਾਰਤ ਵਿੱਚ ਆਈ। ਆਈ ਪਹਿਲਾਂ ਕਿਹੜੇ ਉਹਦੇ ਵਿੱਚ ਆਈ ਜੀ ਇਹ? ਪਹਿਲਾਂ ਆਈ ਜੀ ਫੌਜੀ ਯੂਨਿਟਾਂ ਦੇ ਵਿੱਚ, ਫਿਰ ਇਹ ਹੌਲੀ ਹੌਲੀ ਸਿਵਲ ਵਿੱਚ ਵੀ ਸ਼ੁਰੂ ਹੋ ਗਈ। ਇਹ ਵੀ ਇੰਪੋਰਟੈਂਟ ਫੈਕਟ ਹੈ ਜੀ ਆਪਣਾ ਇਹ। ਭਾਰਤ ਵਿੱਚ ਇਸ ਖੇਡ ਦਾ ਸਭ ਤੋਂ ਪਹਿਲਾ ਟੂਰਨਾਮੈਂਟ ਬੀਟਨ ਕੱਪ ਦੇ ਨਾਂ ਹੇਠ ਸੰਨ 1895 ਈਸਵੀ ਦੇ ਵਿੱਚ ਹੋਇਆ ਸੀ ਜੀ। ਹੋਇਆ ਕਿੱਥੇ ਸੀ ਇਹ? ਕਲਕੱਤਾ ਦੇ ਵਿੱਚ। ਇਹ ਵੀ ਇੰਪੋਰਟੈਂਟ ਨੋਟ ਹੈ ਜੀ, ਇਹਨੂੰ ਨੋਟ ਕਰ ਲਿਓ। ਦੂਜਾ ਵੱਡਾ ਟੂਰਨਾਮੈਂਟ ਆਗਾ ਖਾਂ ਦੇ ਨਾਂ ਹੇਠ ਬੰਬਈ ਵਿੱਚ 1896 ਈਸਵੀ ਵਿੱਚ ਹੋਇਆ ਸੀ। ਇਹ ਵੀ ਨੋਟ ਕਰਨ ਵਾਲੀ ਗੱਲ ਹੈ ਜੀ। ਭਾਰਤ ਵਿੱਚ ਪਹਿਲੀ ਹਾਕੀ ਐਸੋਸੀਏਸ਼ਨ 1908 ਈਸਵੀ ਵਿੱਚ ਬਣੀ ਸੀ ਜੀ। ਅੱਛਾ, ਹੁਣ ਇਹ ਧਿਆਨ ਵਿੱਚ ਰੱਖਿਓ ਜੀ, ਇਹ ਹਾਕੀ ਐਸੋਸੀਏਸ਼ਨ ਹੈ ਜਿਹੜੀ, ਇਹ ਪੂਰੇ ਭਾਰਤ ਦੀ ਨਹੀਂ ਹੈਗੀ। ਇਹ ਕਿਹਦੀ ਹੈ ਜੀ? ਇਹ ਬੰਗਾਲ ਐਸੋਸੀਏਸ਼ਨ ਆ, ਆਪਣੇ ਪ੍ਰਾਂਤ ਦੀ ਐਸੋਸੀਏਸ਼ਨ ਹੈ ਇਹ। 1925 ਈਸਵੀ ਵਿੱਚ ਪੰਜਾਬ ਹਾਕੀ ਐਸੋਸੀਏਸ਼ਨ ਹੋਂਦ ਵਿੱਚ ਆਈ। 1908 ਵਿੱਚ ਬੰਗਾਲ ਵਾਲਿਆਂ ਨੇ ਬਣਾ ਲਈ, 1925 ਵਿੱਚ ਬਣਾ ਲਈ ਪੰਜਾਬ ਵਾਲਿਆਂ ਨੇ। ਜਿਹੜਾ ਵੀ ਉਹ ਰੀਜਨ ਸੀ ਪ੍ਰਾਂਤ ਦਾ, ਪੰਜਾਬ ਦਾ ਏਰੀਆ, ਉਹ ਸਾਰਿਆਂ ਦਾ ਮਿਲ ਕੇ ਇੱਕ ਪੰਜਾਬੀ ਹਾਕੀ ਐਸੋਸੀਏਸ਼ਨ ਜਿਹੜੀ 1925 ਈਸਵੀ ਵਿੱਚ ਬਣੀ। ਅਜੇ ਵੀ ਆਪਣੇ ਪ੍ਰਾਂਤਿਕ ਰੂਪ ਵਿੱਚ ਉਹ ਜਿਹੜੀਆਂ ਐਸੋਸੀਏਸ਼ਨਾਂ ਭਾਰਤ ਵਿੱਚ ਇੱਕ ਨਹੀਂ ਬਣੀ, ਵੱਖਰੀਆਂ ਵੱਖਰੀਆਂ ਬਣੀਆਂ ਹੋਈਆਂ ਨੇ। 1925 ਵਿੱਚ ਗਵਾਲੀਅਰ ਦੇ ਵਿੱਚ ਭਾਰਤ ਦੀ ਹਾਕੀ ਦੀ ਇੱਕ ਸਾਂਝੀ ਸੰਸਥਾ ਇੰਡੀਅਨ ਹਾਕੀ ਫੈਡਰੇਸ਼ਨ ਹੋਂਦ ਵਿੱਚ ਆਈ। ਇਹ ਫਿਰ ਸਾਰੀਆਂ ਜਿਹੜੀਆਂ ਸੰਸਥਾਵਾਂ ਸੀ, ਬੰਗਾਲ ਦੀ ਹੋ ਗਈ, ਪੰਜਾਬ ਦੀ ਹੋ ਗਈ, ਇਹ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਕੀਤਾ ਗਿਆ ਅਤੇ 1925 ਈਸਵੀ ਵਿੱਚ ਗਵਾਲੀਅਰ ਦੇ ਵਿੱਚ ਇੱਕ ਸੰਸਥਾ ਬਣਾਈ ਗਈ ਜਿਸ ਦਾ ਨਾਮ ਦਿੱਤਾ ਗਿਆ ਜੀ ਇੰਡੀਅਨ ਹਾਕੀ ਫੈਡਰੇਸ਼ਨ। ਇਹਦੇ ਪਹਿਲੇ ਪ੍ਰਧਾਨ ਬਣੇ ਜੀ ਕਰਨਲ ਬਰੂਸ ਟਰਨਬੁਲ। ਹਾਂਜੀ, ਪਹਿਲੇ ਪ੍ਰਧਾਨ ਕੌਣ ਬਣੇ ਇੰਡੀਅਨ ਹਾਕੀ ਫੈਡਰੇਸ਼ਨ ਦੇ? ਕਰਨਲ ਬਰੂਸ ਟਰਨਬੁਲ। ਅਤੇ NH Ansari ਸੀ ਜਿਹੜੇ ਇਹਦੇ ਪਹਿਲੇ ਸੈਕਟਰੀ ਬਣੇ, ਪਹਿਲੇ ਸਕੱਤਰ ਬਣੇ NH Ansari. 1927 ਈਸਵੀ ਵਿੱਚ, ਹੁਣ ਦੇਖੋ ਇੱਥੇ 1925 ਦੇ ਵਿੱਚ ਇਹ ਬਣੀ ਹੈ ਜੀ ਗਵਾਲੀਅਰ, ਗਵਾਲੀਅਰ ਇਹਦਾ ਹੈੱਡ ਆਫਿਸ ਆ 1925 ਈਸਵੀ ਦੇ ਵਿੱਚ। 1927 ਈਸਵੀ ਵਿੱਚ ਇਹਦਾ ਮੁੱਖ ਦਫ਼ਤਰ ਜਿਹੜਾ ਗਵਾਲੀਅਰ ਤੋਂ ਉਹ ਦਿੱਲੀ ਬਦਲਿਆ ਗਿਆ। ਇਹ 2 ਸਾਲਾਂ ਦੇ ਵਿੱਚ ਕੁਝ ਖਾਸ ਜਿਹੜੀ ਇਹਦੀ ਕਾਰਗੁਜ਼ਾਰੀ ਨਹੀਂ ਰਹੀ, ਖੈਰ ਚਲੋ, ਪਰ ਸਟਾਰਟਿੰਗ ਜਦੋਂ ਹੁੰਦੀ ਹੈ ਤਾਂ ਉਹਦੇ ਵਿੱਚ ਜਿਹੜੇ ਟੈਕਲਸ ਹੁੰਦੇ ਨੇ, ਹਰਡਲਸ ਹੁੰਦੇ ਨੇ, ਬਹੁਤ ਜ਼ਿਆਦਾ ਹੁੰਦੇ ਨੇ। ਪਰ ਚਲੋ ਇਹ ਸੰਯੁਕਤ ਹੋਣਾ ਜਿਹੜੀ ਫੈਡਰੇਸ਼ਨ, ਇੰਡੀਅਨ ਫੈਡਰੇਸ਼ਨ ਜਾਂ ਹਾਕੀ ਦੀ ਫੈਡਰੇਸ਼ਨ ਬਣ ਰਹੀ ਆ, ਇਹ ਇਕੱਠੀਆਂ ਹੋਣੀਆਂ ਹੁਣ ਸ਼ੁਰੂ ਹੋਈਆਂ ਹੋਈਆਂ ਨੇ।
ਟੀਪੀ ਮੰਟਲੇ, ਜਿਹੜੀ ਦਿੱਲੀ ਦੇ ਵਿੱਚ ਜਦੋਂ ਮੁੱਖ ਇਹਦਾ ਹੈੱਡ ਆਫਿਸ ਲੈ ਗਏ, ਉੱਥੇ ਟੀਪੀ ਮੰਟਲੇ ਬਣ ਗਏ ਜੀ ਇਹਦੇ ਸਕੱਤਰ ਅਤੇ ਵਰਨ ਮੁਰਦੋਰ ਬਣ ਗਏ ਇਹਦੇ ਪ੍ਰਧਾਨ। ਗਵਾਲੀਅਰ ਦੇ ਵਿੱਚ ਹੋਰ ਬਣੇ ਸੀ, ਦਿੱਲੀ ਦੇ ਵਿੱਚ ਆ ਕੇ ਦੋਨੋਂ ਵਿਅਕਤੀ, ਇੱਕ ਸਕੱਤਰ ਬਣ ਗਿਆ ਤੇ ਇੱਕ ਬਣ ਗਿਆ ਪ੍ਰਧਾਨ। ਇਸ ਸਮੇਂ ਹੀ ਪਹਿਲੀ ਵਾਰ 1928 ਈਸਵੀ ਵਿੱਚ ਖੇਡਾਂ ਹੋਈਆਂ ਸੀ ਜੀ ਓਲੰਪਿਕ ਐਮਸਟਰਡਮ ਦੇ ਵਿੱਚ, ਜਿਹਦੇ ਵਿੱਚ ਓਲੰਪਿਕ ਖੇਡਾਂ ਵਿੱਚ ਭਾਰਤ ਨੇ ਹਾਲੈਂਡ ਜਾਂ ਨੀਦਰਲੈਂਡ ਕਹਿ ਸਕਦੇ ਇਹਨੂੰ ਹਰਾ ਕੇ ਕੀ ਜਿੱਤਿਆ ਸੀ ਜੀ? Gold medal. ਇਹ ਪੇਪਰਾਂ ਵਿੱਚ ਵਾਰ-ਵਾਰ ਪੁੱਛਿਆ ਜਾਣ ਵਾਲੀ ਲਾਈਨ ਹੈ ਜੀ ਇਹ। ਪਹਿਲੀ ਵਾਰ ਭਾਰਤ ਨੇ ਹਾਕੀ ਦੇ ਖੇਤਰ ਦੇ ਵਿੱਚ ਗੋਲਡ ਮੈਡਲ ਓਲੰਪਿਕ ਦੇ ਵਿੱਚ ਕਦੋਂ ਜਿੱਤਿਆ ਸੀ? ਉਹ ਜਿੱਤਿਆ ਸੀ 1928 ਈਸਵੀ ਦੇ ਵਿੱਚ। ਹਰਾਇਆ ਕਿਹਨੂੰ ਸੀ, ਇਹ ਇੰਪੋਰਟੈਂਟ ਨਹੀਂ ਹੈ, ਪਰ ਫਿਰ ਵੀ ਜੇ ਕਦੇ ਐਡਵਾਂਸ ਲੈਵਲ ਦਾ ਪ੍ਰਸ਼ਨ ਆ ਗਿਆ ਤਾਂ ਉਦੋਂ ਪੁੱਛਿਆ ਜਾ ਸਕਦਾ ਕਿ ਕਿਸ ਨੂੰ ਹਰਾਇਆ ਸੀ, ਤਾਂ ਹਾਲੈਂਡ ਜਾਂ ਨੀਦਰਲੈਂਡ ਕਿਹਾ ਜਾ ਸਕਦਾ। ਇਹ ਗੱਲ ਤੁਸੀਂ ਨੋਟ ਕਰ ਲਿਓ। ਇਹ ਨੇ ਜੀ ਹਾਕੀ ਦੇ ਕੁਝ ਵੱਖ-ਵੱਖ ਦੇਸ਼ਾਂ ਦੇ ਵਿੱਚ ਕੁਝ ਨਾਮ ਨੇ, ਜਿਵੇਂ ਆਪਣੇ ਪੰਜਾਬ ਦੇ ਵਿੱਚ ਖਿੱਦੋ ਖੁੰਡੀ ਕਹਿ ਦਿੰਦੇ ਆਪਾਂ ਨਾ, ਉਵੇਂ ਕੀ ਕਿਸ ਨੇ ਆਇਰਲੈਂਡ ਦੇ ਵਿੱਚ ਕਹਿੰਦੇ ਜੀ ਇਹਨੂੰ ਹਰਲੇ ਕਹਿੰਦੇ ਸੀ, ਹੈ ਨਾ। ਸਕਾਟਲੈਂਡ ਵਿੱਚ ਇਹਨੂੰ ਸ਼ਿੰਟੀ ਕਹਿੰਦੇ ਨੇ ਜੀ, ਇੰਗਲੈਂਡ ਵਿੱਚ ਇਹਨੂੰ ਬੈਂਡੀ ਕਹਿੰਦੇ ਸੀ। ਇਹ ਵੱਖਰੇ ਵੱਖਰੇ ਦੇਸ਼ਾਂ ਦੇ ਕੁਝ ਨਾਮ ਨੇ। ਕਦੇ ਸਟੇਟਮੈਂਟ ਵਾਈਜ਼ ਪ੍ਰਸ਼ਨ ਜੇ ਕਦੇ ਜ਼ਿਆਦਾ ਹੀ ਐਡਵਾਂਸ ਪਾਉਣਾ ਹੋਵੇ ਤਾਂ ਪੁੱਛ ਸਕਦੇ ਨੇ। ਕੁਝ ਹੋਰ ਮਹੱਤਵਪੂਰਨ ਜਾਣਕਾਰੀ ਲੈ ਲਓ ਜੀ। ਹਾਕੀ ਦੀ ਸਰਵ ਉੱਚ ਸੰਸਥਾ ਜਿਹੜੀ ਅੰਤਰਰਾਸ਼ਟਰੀ ਹਾਕੀ ਮਹਾਸੰਘ ਆ, FIH ਆ ਜਿਹੜੀ, ਇਹ ਆ ਜੀ ਹਾਕੀ ਦੀ ਸਰਵਉੱਚ ਸੰਸਥਾ। ਇਹਦਾ ਹੈੱਡ ਆਫਿਸ ਕਿੱਥੇ ਆ? ਇਹ ਆ ਜੀ ਸਵਿਟਜ਼ਰਲੈਂਡ ਵਿੱਚ। ਕਿੱਥੇ? ਸਵਿਟਜ਼ਰਲੈਂਡ, ਲੁਸਾਨੇ ਦੇ ਵਿੱਚ। ਇੱਕ ਹੋਰ ਇੰਪੋਰਟੈਂਟ ਫੈਕਟ ਭਾਰਤ ਦੇ ਲਈ, ਕਹਿੰਦੇ ਜੀ ਭਾਰਤ ਹੁਣ ਤੱਕ ਓਲੰਪਿਕ ਵਿੱਚ 8 ਗੋਲਡ ਮੈਡਲ ਜਿੱਤ ਚੁੱਕਿਆ ਜੀ ਹਾਕੀ ਦੇ ਵਿੱਚ, ਤੇ ਆਪਣੇ ਆਪ ਵਿੱਚ ਇਕੱਲਾ ਦੇਸ਼ ਆ ਜਿਹਨੇ ਹਾਕੀ ਦੇ ਵਿੱਚ 8 ਗੋਲਡ ਮੈਡਲ ਜਿੱਤੇ ਨੇ। ਹਾਂਜੀ, ਇਹ ਸਾਡੇ ਮਾਣ ਵਾਲੀ ਗੱਲ ਹੋ ਜਾਂਦੀ ਆ। ਇਹ ਕੁਝ ਇੰਪੋਰਟੈਂਟ ਟੂਰਨਾਮੈਂਟ, ਟਰਾਫੀਆਂ ਜਾਂ ਕੱਪ ਨੇ ਜਿਹੜੇ ਕਿ ਹਾਕੀ ਨਾਲ ਸੰਬੰਧਿਤ ਨੇ, ਪੁੱਛੇ ਜਾਂਦੇ ਨੇ ਪੇਪਰਾਂ ਵਿੱਚ ਵਾਰ-ਵਾਰ। ਸੁਲਤਾਨ ਅਜ਼ਲਾਨ ਸ਼ਾਹ ਕੱਪ ਆ, ਇਹ ਵੀ ਹਾਕੀ ਨਾਲ ਸੰਬੰਧਿਤ ਆ। ਆਗਾ ਖਾਨ cup, Maharaja Ranjit Singh gold cup, Chand trophy, Nehru trophy, Scindia gold cup ਤੇ ਮੁਰੂਗੱਪਾ ਗੋਲਡ ਕੱਪ, ਅਤੇ ਨਾਲ ਆ ਜੀ ਵੈਲਿੰਗਟਨ ਕੱਪ ਤੇ ਸਟੈਨਲੀ ਕੱਪ। ਇਹਨਾਂ ਵਿੱਚ ਸੁਲਤਾਨ ਅਜ਼ਲਾਨ ਸ਼ਾਹ ਬਹੁਤ ਵਾਰ ਪੁੱਛਿਆ ਜਾਂਦਾ, ਆਗਾ ਖਾਨ ਵੀ ਬਹੁਤ ਵਾਰ ਪੁੱਛਿਆ ਜਾਂਦਾ। ਧਿਆਨ ਚੰਦ ਤਾਂ ਵੈਸੇ ਨਾਮ ਧਿਆਨ ਚੰਦ ਜੀ ਤੋਂ ਹੀ ਪਿਆ ਹੋਇਆ, ਤਾਂ ਇਹਦਾ ਪੁੱਛਣ ਦੀ ਕੋਈ ਸੰਭਾਵਨਾ ਰਹਿੰਦੀ ਨਹੀਂ ਹੈਗੀ, ਹੈ ਨਾ। ਨਹਿਰੂ ਟਰੋਫੀ ਪੁੱਛੀ ਜਾਂਦੀ, ਹਾਂਜੀ ਬਿਲਕੁਲ, ਨਹਿਰੂ ਟਰੋਫੀ। ਸੋ ਇਹ ਜਿਹੜੇ ਇੰਪੋਰਟੈਂਟ ਨੇ, ਤੁਸੀਂ ਵੈਸੇ ਸਾਰਿਆਂ ਵਿੱਚ ਇੱਕ ਵਾਰ ਨਿਗਾਹ ਕਰ ਲਿਓ, ਇੰਪੋਰਟੈਂਟ ਨੂੰ ਜ਼ਰੂਰ ਯਾਦ ਕਰ ਲਿਓ, ਪੇਪਰਾਂ ਵਿੱਚ ਪੁੱਛ ਲਏ ਜਾਂਦੇ ਨੇ। 2024 ਦੀ ਜਿਹੜੀ ਭਾਰਤ ਦੀ ਹਾਕੀ ਟੀਮ ਸੀ, ਇਹਦੇ ਖਿਡਾਰੀਆਂ ਦੇ ਨਾਮ ਨੇ ਜੀ, ਕਦੇ ਗਰੁੱਪ ਦੇ ਵਾਈਜ਼ ਇਹ ਪੁੱਛੇ ਜਾ ਸਕਦੇ ਨੇ। ਖਾਸ ਕਰਕੇ ਗੋਲਕੀਪਰ ਦਾ ਨਾਮ ਜ਼ਰੂਰ ਧਿਆਨ ਵਿੱਚ ਰੱਖਿਓ, ਇੰਪੋਰਟੈਂਟ ਆ ਜੀ ਇਹ। ਗੋਲਕੀਪਰ ਸੀ ਸਾਡੇ ਆਪਣੇ PR, ਹਾਂਜੀ, PR Sreejesh. ਇਹ ਆਪਣੇ ਭਾਰਤੀ ਹਾਕੀ ਟੀਮ ਦੇ ਸਾਰੇ ਖਿਡਾਰੀ ਸੀ ਜਿਹੜੇ ਹੁਣ ਆਪਣੇ ਉੱਥੇ olympic ਵਿੱਚ ਖੇਡ ਕੇ ਆਏ ਨੇ। ਕਿਹੜੇ ਕਿਹੜੇ ਸੀ? ਜਰਮਨਪ੍ਰੀਤ ਸਿੰਘ, ਵੈਸੇ ਨਾਮ ਬੋਲ ਦਿੰਦਾ, ਜੇ ਯਾਦ ਕਰ ਲਓ ਕੁਛ ਕੁ, ਮਤਲਬ ਨਿਗਾਹ ਰਾਹੀਂ ਕਰ ਲਿਓ ਇੱਕ ਵਾਰ। ਅਮਿਤ ਰੋਹਿਦਾਸ, ਹਰਮਨਪ੍ਰੀਤ ਸਿੰਘ, ਸੁਮਿਤ ਅਤੇ ਸੰਜੈ, ਰਾਜਕੁਮਾਰ ਪਾਲ, ਸ਼ਮਸ਼ੇਰ ਸਿੰਘ, ਮਨਪ੍ਰੀਤ ਸਿੰਘ, ਹਾਰਦਿਕ ਸਿੰਘ, ਵਿਵੇਕ ਸਾਗਰ ਪ੍ਰਸਾਦ, ਅਭਿਸ਼ੇਕ, ਸੁਖਜੀਤ ਸਿੰਘ, ਲਲਿਤ ਕੁਮਾਰ ਉਪਾਧਿਆਏ, ਮਨਦੀਪ ਸਿੰਘ, ਗੁਰਜੰਟ ਸਿੰਘ। ਕੁਛ ਤਿੰਨ ਵਿਕਲਪਿਕ ਖਿਡਾਰੀ ਸੀ ਜੀ, ਨੀਲਕੰਠ ਸ਼ਰਮਾ, ਜੁਗਰਾਜ ਸਿੰਘ ਅਤੇ ਕ੍ਰਿਸ਼ਨ ਬਹਾਦਰ ਪਾਠਕ। ਇਹ ਸਨ, ਇਹ 16 ਆਪਣੇ ਖਿਡਾਰੀ ਸੀ ਤੇ ਇਹ ਤਿੰਨ ਸੀਗੇ ਜੀ ਵਿਕਲਪਿਤ ਖਿਡਾਰੀ। ਹਾਂਜੀ, ਕੁਝ ਹੋਰ ਇੱਕ ਦੋ ਗੱਲਾਂ ਹੋਰ ਨੇ ਜੀ, ਇਹ ਤਾਂ ਤੁਹਾਨੂੰ ਸਭ ਨੂੰ ਪਤਾ ਵੈਸੇ ਕਿ ਮੇਜਰ ਧਿਆਨ ਚੰਦ ਨੂੰ ਕਿਹਾ ਜਾਂਦਾ ਜੀ ਹਾਕੀ ਦਾ ਜਾਦੂਗਰ। ਹਾਕੀ ਦੀ ਨਰਸਰੀ ਕਿਹਨੂੰ ਕਿਹਾ ਜਾਂਦਾ ਜੀ?
ਹਾਕੀ ਦੀ ਨਰਸਰੀ ਕਿਹਾ ਜਾਂਦਾ ਜੀ ਸੰਸਾਰਪੁਰ ਨੂੰ। ਹਾਂਜੀ, ਸੰਸਾਰਪੁਰ। ਧੰਨਵਾਦ ਜੀ।